ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪ ਸਭ ਨੂੰ ਪਤਾ ਹੀ ਹੈ, ਅੱਜ ਦਾ ਵਿਸ਼ਾ ਹੈਗਾ ਵਾ ਕਿ ਇੱਕ ਚੰਗੇ ਨੇਤਾ, ਲੀਡਰ ਦੇ ਕੀ ਗੁਣ ਹੋਣੇ ਚਾਹੀਦੇ ਹੈਗੇ ਆ। ਔਰ ਇਹ ਬਿਲਕੁਲ ਚੀਜ਼ ਜਿਹੜੀ ਹੈਗੀ ਆ, ਗੁਰਬਾਣੀ ਵਿੱਚ ਗੁਰੂ ਮਹਾਰਾਜ ਨੇ ਸਾਨੂੰ ਸਪਸ਼ਟ ਕਰਕੇ ਸਮਝਾ ਦਿੱਤੀ ਹੈਗੀ ਆ ਕਿ ਕਿਹੋ ਜਿਹਾ ਲੀਡਰ ਹੋਣਾ ਚਾਹੀਦਾ ਹੈਗਾ ਵਾ। ਤਖਤ ਰਾਜਾ ਸੋ ਬਹੇ, ਜੇ ਤਖਤੈ ਲਾਇਕ ਹੋਈ, ਜਿਨੀ ਸੱਚ ਪਛਾਣਿਆ, ਸੱਚ ਰਾਜੇ ਸੇਈ। ਇਹ ਭੂਪਤ ਰਾਜੇ ਨਾ ਆਖੀਐ, ਦੂਜੇ ਪਾਏ ਦੁਖ ਹੋਈ। ਕੀਤਾ ਕਿਆ ਸਾਲਾਹੀਏ, ਜਿਸ ਜਾਂਦੇ ਬਿਲਮ ਨਾ ਹੋਈ। ਨਿਹਚਲ ਸੱਚਾ ਏਕ ਹੈ, ਗੁਰਮੁਖ ਬੂਝੈ ਸੋ ਨਿਹਚਲ ਹੋਈ। ਇਹਦੇ ਵਿੱਚ ਗੁਰੂ ਮਹਾਰਾਜ ਨੇ ਜਿਹੜੀ ਪਹਿਲੇ ਲਾਈਨ 'ਚ ਤੇ ਆਖਰੀ ਸਿੱਖਿਆ ਦਿੱਤੀ ਹੈਗੀ ਆ, ਉਹ ਬੜੀ ਡੂੰਘੀ ਹੈਗੀ ਆ, ਸਾਡੇ ਜੀਵਨ ਵਾਸਤੇ ਹੈਗੇ ਆ। ਪਰ ਅਸੀਂ ਜਿਹੜਾ ਹੈਗਾ ਵਿਚਲੀ ਲਾਈਨ 'ਚ ਜਿਹੜਾ ਹੈਗਾ, ਇਹ ਰਾਜੇ ਭੂਪਤ ਨਾ ਆਖੀਏ, ਇਹ ਇਹਨਾਂ ਨੂੰ ਹੀ ਆਪਣੇ ਨੇਤਾ ਬਣਾ ਲਿਆ ਹੈਗਾ ਵਾ, ਜਿਨ੍ਹਾਂ ਨੂੰ ਕਿ ਗੁਰੂ ਮਹਾਰਾਜ ਨੇ ਰਿਜੈਕਟ ਕੀਤਾ ਸੀਗਾ, ਔਰ ਜਿਸ ਦੇ ਕਾਰਨ ਜਿਹੜਾ ਹੈਗਾ ਵਾ ਅਸੀਂ ਆਪਣੇ ਜੀਵਨ ਵਿੱਚ ਜਿਹੜਾ ਹੈਗਾ ਵਾ ਉਹ ਗੁੰਮਰਾਹ ਹੋ ਰਹੇ ਹੈਗੇ ਆ। ਇਸ ਕਰਕੇ ਸਾਨੂੰ ਲੋੜ ਹੈਗੀ ਆ ਕਿ ਉਹ ਰਾਜਾ ਚੁਣੀਏ ਜਿਹੜਾ ਤਖਤ ਰਾਜਾ ਸੋ ਬਹੇ, ਜੇ ਤਖਤੇ ਲਾਇਕ ਹੋਈ, ਜਿਨੀ ਸੱਚ ਪਛਾਣਿਆ। ਉਹ ਨੇਤਾ ਹੋਣਾ ਚਾਹੀਦਾ ਵਾ ਜਿਹੜਾ ਤਖਤ ਦੇ ਲਾਇਕ ਵੀ ਹੈਗਾ ਵਾ ਔਰ ਜਿਹਨੇ ਤਖਤ ਦੀ ਜਿਹੜੀ ਹੈਗੀ ਸੱਚ ਨੂੰ ਪਛਾਣ ਵੀ ਲਿਆ ਹੈ। ਹੁਣ ਮੁਸ਼ਕਲ ਵੱਡੀ ਕੀ ਹੁੰਦੀ ਹੈ ਕਿ ਸਾਡੇ ਇੱਥੇ ਡੈਮੋਕ੍ਰੈਟਿਕ ਸਿਸਟਮ 'ਚ ਚੋਣਾਂ ਤੋਂ ਪਹਿਲਾਂ ਲੋਕ ਰਾਜਾ ਹੁੰਦੇ ਹੈਗੇ ਆ ਔਰ ਚੋਣਾਂ ਤੋਂ ਬਾਅਦ ਜਿਹੜਾ ਲੋਕੀ ਚੁਣਦੇ ਹੈਗੇ ਆ, ਉਹ ਰਾਜਾ ਬਣ ਜਾਂਦਾ। ਮੁਸ਼ਕਲ ਇੱਥੇ ਲੋਕਾਂ ਦੀ ਖੁਦ ਦੀ ਸਟਾਰਟ ਹੋ ਜਾਂਦੀ ਹੈਗੀ ਆ ਕਿ ਲੋਕਾਂ ਨੂੰ ਖੁਦ ਸੱਚ ਦੀ ਪਛਾਣ ਨਹੀਂ। ਜਦੋਂ ਉਹ ਰਾਜਾ ਸੀਗੇ, ਉਹਨਾਂ ਨੇ ਸਹੀ ਨੇਤਾ ਚੁਣਨ ਵੱਲ ਆਪਣਾ ਕੋਈ ਧਿਆਨ ਨਹੀਂ ਦਿੱਤਾ, ਆਪ ਖੁਦ ਸੱਚ ਦੇ ਮਾਰਗ ਤੇ ਨਹੀਂ ਚੱਲੇ। ਇਸ ਕਰਕੇ ਸੱਚ ਦੇ ਮਾਰਗ ਤੇ ਚੱਲਣ ਵਾਲਾ ਜਿਹੜਾ ਹੈਗਾ ਉਹ ਨੇਤਾ ਨਾ ਹੀ ਚੁਣ ਸਕੇ ਔਰ ਨਾ ਹੀ ਸਮਝ ਸਕੇ। ਔਰ ਉਸ ਤੋਂ ਬਾਅਦ ਜਦੋਂ ਨੇਤਾ ਚੁਣਿਆ ਜਾਂਦਾ ਹੈਗਾ ਵਾ, ਫਿਰ ਉਹ ਆਪਣੀ ਸਾਰੀ ਮਰਜ਼ੀ ਕਰਦਾ ਹੈਗਾ, ਕਿਉਂਕਿ ਜਿਹੋ ਜਿਹਾ ਅਸੀਂ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਹੋ ਜਿਹਾ ਨੇਤਾ ਚੁਣਿਆ ਸੀਗਾ, ਉਹੋ ਜਿਹੇ ਨੇਤਾ ਸਾਨੂੰ ਜਿਹੜਾ ਹੈਗਾ ਫਿਰ ਉਹੋ ਜਿਹੇ ਨਤੀਜੇ ਦੇਣੇ ਸ਼ੁਰੂ ਹੋ ਜਾਂਦਾ ਹੈਗਾ ਵਾ। ਇਹ ਇੱਥੇ ਹੀ ਨਹੀਂ, ਸਾਡੀ ਗਲਤੀ ਘਰਾਂ ਵਿੱਚ ਵੀ ਹੋ ਰਹੀ ਹੈਗੀ ਆ, ਗੁਰਦੁਆਰਿਆਂ 'ਚ ਵੀ ਹੋ ਰਹੀ ਆ, ਸੰਸਥਾਨਾਂ ਵਿੱਚ ਵੀ ਹੋ ਰਹੀ ਆ, ਵਿੱਦਿਅਕ ਅਦਾਰਿਆਂ ਵਿੱਚ ਵੀ ਹੋ ਰਹੀ ਆ, ਔਰ ਬਹੁਤ ਸਾਰੇ ਸੈਮੀਨਾਰ ਜਿਹੜੇ ਕੀਤੇ ਉਹਨਾਂ 'ਚ ਵੀ ਹੋ ਰਹੀ ਹੈਗੀ ਆ। ਜਿੰਨੀ ਦੇਰ ਤੱਕ ਸੱਚ ਦਾ ਗਿਆਨ ਨਹੀਂ ਦਿੱਤਾ ਜਾਂਦਾ, ਉਨੀ ਦੇਰ ਤੱਕ ਜਿਹੜਾ ਹੈਗਾ ਵਾ ਸਹੀ ਸਿੱਖਿਆ ਆ ਹੀ ਨਹੀਂ ਸਕਦੀ। ਸਾਡੀ ਹਾਲਤ ਤੇ ਇੱਥੋਂ ਤੱਕ ਹੋ ਚੁੱਕੀ ਹੈਗੀ ਆ ਕਿ ਸਾਡੇ ਬਹੁਤ ਸਾਰੇ ਪ੍ਰਚਾਰਕਾਂ ਨੂੰ ਹੀ, ਜਿਹੜੇ ਭਾਵੇਂ ਸੈਮੀਨਾਰਾਂ 'ਚ ਹੁੰਦੇ ਜਾਂ ਗੁਰਦੁਆਰਿਆਂ 'ਚ ਹੁੰਦੇ ਹੈਗੇ ਆ, ਉਹਨਾਂ ਨੂੰ ਪਹਿਲੇ ਪੰਜ ਗੁਰੂ ਸਾਹਿਬਾਂ ਦੇ ਠੀਕ ਨਾਂ ਨਹੀਂ ਪਤਾ।
اوہناں چوں کسے نوں، بہت سارے ورلا ہی ہوگا جیہنوں پتہ ہیگا کہ صحیح ناں دربار صاحب ہیگا وا، ہور دوسرے نہیں جو باقیاں نے بنائے ہیگے۔ اور جے ساڈے نیتا جاں لیڈر جاں سانوں سکھیا دین والے خود ایہہ اتہاس دی اینی معمولی گل نہیں سکھ سکے، اوہ سانوں گربانی دا سچ کتھوں سکھا سکن گے؟ اس کر کے سانوں لوڑ ہیگی آ کہ گرو مہاراج نے کہیا سیگا، "جو پربھ کو ملبو چاہے کھوج شبد میں لئے۔" سانوں اک اک چیز جیہڑی ہیگی آ گربانی دے آدھار تے سانوں کھوجنی پینی ہیگی آ، تاں ہی نہچل سچا ایک ہے، ਗੁਰਮੁਖ ਬੂਝੇ ਸੋ ਨਿਹਚਲ ਹੋਈ। ایہدی تھوڑی جیہی گل جیہڑی ہیگی آ، ساڈے ویر صاحب جسونت سنگھ جی نے وی پہلاں کر دتی ہیگی آ کہ جیہڑا گرمکھ بندا ہیگا وا، گرو دی سکھیا ول جاندا ہیگا وا، گرو دی سکھیا توں سوجھ لیندا وا، اس اک نہچل راج ول جان دی کوشش کردا ہیگا وا، جیہڑا صدیاں توں چل رہیا ہیگا وا اور صدیاں تک چلدا رہندا ہیگا وا، اس دشا ول جاندا ہیگا تے اوہ اپنے آپ جیہڑا ہیگا صحیح نیتا چن وی سکے گا اور جیہڑا صحیح نیتا چنیا ہیگا وا، اوہ جیہڑا ہیگا وا ٹھیک کم کر وی سکے گا۔ کیونکہ سانوں اپنے جیہڑے ایتھے آسے پاسے جھوٹے پرچارک ہیگے آ، اوہناں کول دوری ودھاؤنی پینی ہیگی آ اور جیہڑے سچ دی گل کردے ہیگے آ، اوہناں نال سانوں نیڑتا جیہڑی ہیگی آ قائم کرنی پینی ہیگی آ۔ کیونکہ گربانی چ ویکھیا جاوے، سب دے سمبندھ وچ جو چنگے گن چاہیدے ہیگے، بڑے ڈیٹیل چ دتے گئے ہیگے آ کہ جیہڑا نیتا کیہو جیہا ہونا چاہیدا ہیگا وا، جس دے اندر کیہو جیہی یوگتا ہونی چاہیدی ہیگی آ۔ پہلی گل تے ہیگی من دے اندر انکھ ہووے، ایمانداری ہووے، دور اندیشی ہووے، اس دی سوچ بھوکھ دی سوچ کر سکدی ہووے اور چنگا پرچارک جیہڑا ہیگا اوہی بن سکدا ہیگا وا جیہڑا لوکاں نوں ایہہ ساری جانکاری جیہڑی ہیگی صحیح طریقے نال دے وی سکے، لوکاں دی بھاونا نوں سمجھ وی سکے اور اس انوسار اگوائی وی کر سکے۔ اور سمیں سر جے جیہڑا ہیگا ایمرجنسی کارناں کر کے کوئی فیصلہ کرنا پیندا ہیگا وا، اس نوں وی صحیح طریقے ਨਾਲ ਸੋਚ ਸਕੇ، ਸਮਝ ਸਕੇ۔ ਸ਼ਾਰਟਸ ایہہ جیہڑے ہیگے آ پروگرام، اوہناں دی وی جیہڑی ہیگی آ اوہ اگوائی دے سکے، لانگ ٹرم جیہڑے ہیگے اوہناں دی وی اگوائی دے سکے آ۔ جیکر مشکل آ گئی ہے، جا کو مشکل ات بنے ڈھوئی کوئی نہ دے، اوہدے وچ وی جیہڑا ہیگا اوہ گھبراؤن دی بجائے ਲੋਕਾਂ ਨੂੰ ہمت دے سکے۔ خاص طور تے جو اسیں اج کل روایتاں ਦੇ بندھن وچ پھسے ہیگے ہاں، اوہناں وچوں ਸਾਨੂੰ باہر کڈھ سکے۔ ایتھے ہی نہیں، سکھاں نوں نہیں، باقی ਹੋਰ دوسریاں قوماں نوں جیہڑا اتشاہت کر سکے۔ اوہ اپنے فرض جیہڑا ہیگا وا پوری طرح پہچاندا ہووے اور پوری یوگتا نال جیہڑا ہیگا ਲੋਕਾਂ تک اوہ پہنچاؤن دا کوشش کرے۔ جیکر پراتن جتھیداراں نوں ویکھیا جاوے، ਜਿਨ੍ਹਾਂ ਨੇ ਵੱਡੀਆਂ ਵੱਡੀਆਂ ਅਚੀਵਮੈਂਟਸ ਕੀਤੀਆਂ ਹੈਗੀਆਂ ਵਾ, ਉਹਨਾਂ ਦੇ ਅੰਦਰ ਉੱਚੇ ਪੱਧਰ ਦੀ ਗੁਰਮੁਖ ਦੀ ਭਾਵਨਾ ਸੀਗੀ, ਸਿੱਖਿਆ ਸੀਗੀ, ਔਰ ਉਹ ਆਪਣੀ ਜਿਹੜੀ ਹੈਗੀ ਰਣਨੀਤੀ ਕਹਿ ਲਓ ਜਾਂ ਪ੍ਰਬੰਧਕ ਨੀਤੀ ਕਹਿ ਲਓ, دوواਂ ਵਿੱਚ ਹੀ ਪੂਰੀ ਤਰ੍ਹਾਂ جیہڑے ہیگے آ ਸਮਰੱਥ ਸਨ ਔਰ ਨਿਪੁੰਨ ਸਨ। ਸਾਨੂੰ ਵੀ ਲੋੜ ਹੈਗੀ ਆ ਉਹੋ ਜਿਹੀ ਸਿੱਖਿਆ ਸਾਡੇ ਆਪਣੇ ਲੋਕਾਂ ਵਿੱਚ ਵੀ ਆਏ ਔਰ ਲੋਕੀ ਜਦੋਂ ਉਹ ਨੇਤਾ ਚੁਣਦੇ ਹੈਗੇ ਉਹਦੇ ਵਿੱਚ ਵੀ ਆਏ। ਔਰ ਅਸੀਂ ਗੁਰਬਾਣੀ 'ਚ ਅਕਸਰ ਪੜ੍ਹਦੇ ਹੈਗਾ, ਮਨ ਨੀਵਾਂ ਮੱਤ ਉੱਚੀ। ਇਸ ਕਰਕੇ ਨੇਤਾ ਦੇ ਅੰਦਰ ਜੇਹੜੀ ਹੈਗੀ ਆ ਇੱਕ ਨਿਮਰਤਾ ਦੀ ਭਾਵਨਾ ਵੀ ਹੋਣੀ ਚਾਹੀਦੀ ਹੈਗੀ ਆ ਔਰ ਉਹਦੀ ਸੋਚ ਜੇਹੜੀ ਹੈਗੀ ਆ ਉੱਚੀ ਹੋਣੀ ਚਾਹੀਦੀ ਹੈਗੀ ਆ, ਭਵਿੱਖ ਦੀਆਂ ਯੋਜਨਾਵਾਂ ਤਿਆਰ ਕਰ ਸਕੇ। ਅੱਜ ਤੋਂ 5 ਸਾਲ ਬਾਅਦ ਕੀ ਕਰਨਾ, 10 ਸਾਲ ਬਾਅਦ, 100 ਸਾਲ, 1000 ਸਾਲ ਬਾਅਦ ਕੀ ਕਰਨਾ ਹੈਗਾ ਵਾ, ਉਹਨਾਂ ਤੱਕ ਵੀ ਜੇਹੜੀ ਹੈਗੀ ਉਹ ਆਪਣੀ ਪਲੈਨਿੰਗ ਕਰ ਸਕੇ ਕਿ ਕਿੱਥੋਂ ਦਾ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਇਹ ਪੂਰੀ ਪਲੈਨਿੰਗ ਕੀਤੀ ਸੀਗੀ। ਔਰ ਇਸੇ ਕਰਕੇ 230 ਸਾਲਾਂ ਜੇਹੜਾ ਹੈਗਾ ਪੂਰਨ ਤੌਰ ਤੇ ਇੱਕ ਮਾਮੂਲੀ ਇਨਸਾਨ ਤੋਂ ਪੂਰਨ ਗੁਰਮੁਖ ਜੇਹੜਾ ਹੈਗਾ ਵਾ, ਉੱਥੋਂ ਤੱਕ ਉਹਨਾਂ ਨੇ ਅਨੇਕਾਂ ਲੋਕਾਂ ਨੂੰ ਬਣਾ ਦਿੱਤਾ ਹੈਗਾ ਵਾ। ਔਰ ਖਾਸ ਤੌਰ ਤੇ ਸਾਨੂੰ ਆਪਣੇ ਮਤਭੇਦ ਜੇਹੜੇ ਹੈਗੇ ਆ, ਉਹ ਦੂਰ ਕਰਨੇ ਪੈਣੇ ਆ। ਗੁਰਬਾਣੀ ਤੇ ਕਹਿੰਦੀ ਹੈ, ਏਕਾ ਬਾਣੀ ਇੱਕ ਗੁਰ ਸ਼ਬਦ ਵਿਚਾਰ, ਪਰ ਸਾਡੀ ਅੱਜ ਵਿਚਾਰਧਾਰਾ ਜੇਹੜੀ ਹੈਗੀ ਸਾਰੀ ਆਪਣੀ ਹੈਗੀ ਆ। ਅਸੀਂ ਗੁਰਦੁਆਰਿਆਂ 'ਚ ਵੀ ਗੁਰੂ ਨੂੰ ਮੱਤ ਦੇਣ ਜਾਂਦੇ ਹੈਗੇ ਆਂ, ਗੁਰੂ ਕੋਲੋਂ ਮੱਤ ਲੈਣ ਨਹੀਂ ਆਉਂਦੇ। ਇਸ ਕਰਕੇ ਸਾਨੂੰ ਜੇਹੜੀ ਹੈਗੀ ਆ ਉਹ ਗੁਰਮੁਖ ਦੇ ਗੁਣ ਜੋ ਗੁਰੂ ਮਹਾਰਾਜ ਨੇ ਸਾਨੂੰ ਦੱਸੇ ਹੈਗੇ ਆ, ਉਹ ਆਪਣੇ ਅੰਦਰ ਪੈਦਾ ਕਰੀਏ। ਔਰ ਉਹਦੇ ਵਾਸਤੇ ਜੇਹੜੇ ਹੈਗੇ ਆ ਗਿਆਨ ਲੈਣਾ ਪੈਣਾ। ਜੇ ਸਹੀ ਜਾਣਕਾਰੀ ਨਹੀਂ ਤਾਂ ਅਸੀਂ ਸਹੀ ਨੇਤਾ ਵੀ ਕਦੀ ਨਹੀਂ ਚੁਣ ਸਕਦੇ, ਕਿਉਂਕਿ ਸਾਡਾ ਅੱਜ ਜੇਹੜਾ ਹੈਗਾ ਐਜੂਕੇਸ਼ਨ ਲੈਵਲ ਇੰਨਾ ਥੱਲੇ ਜਾ ਚੁੱਕਾ ਵਾ। ਇਸੇ ਕਰਕੇ ਨਾ ਤੇ ਸਾਨੂੰ ਬਾਕੀ ਗਿਆਨ ਦਾ ਪਤਾ ਹੈਗਾ ਵਾ ਔਰ ਨਾ ਹੀ ਗੁਰਬਾਣੀ ਦਾ ਗਿਆਨ ਦਾ ਪਤਾ ਹੈਗਾ ਵਾ। ਇਸ ਕਰਕੇ ਸਾਨੂੰ ਜੇਹੜਾ ਹੈਗਾ ਆਪਣੇ ਘਰਾਂ 'ਚ, ਗੁਰਦੁਆਰਿਆਂ 'ਚ ਜੇਹੜਾ ਹੈਗਾ ਵਾ, ਉਹ ਗੁਰਮੁਖ ਪੈਦਾ ਕਰਨ ਦੀ ਦਿਸ਼ਾ ਵੱਲ ਸਾਨੂੰ ਜਾਣਾ ਪੈਣਾ ਹੈਗਾ ਵਾ। ਔਰ ਜੇ ਵੇਖਿਆ ਜਾਵੇ, WhatsApp ਤੇ ਜਿੰਨੇ ਵੀ ਮੈਸੇਜ ਹੁੰਦੇ ਹੈਗੇ ਆ, ਉਹ ਸਾਰੇ ਬਾਹਰਲੀਆਂ ਏਜੰਸੀਆਂ ਦੇ ਬਣਾਏ ਗਏ ਹੁੰਦੇ ਆ ਔਰ ਸਾਡੇ ਹੀ ਸਿੱਖ ਜੇਹੜੇ ਹੈਗੇ ਲੱਖਾਂ ਦੀ ਗਿਣਤੀ ਵਿੱਚ ਉਹਨੂੰ ਫਾਰਵਰਡ ਵੀ ਕਰਦੇ ਆ, ਸੁਣਦੇ ਵੀ ਆ, ਸਭ ਕੁਝ ਕਰਦੇ ਹੈਗੇ ਆ ਔਰ ਗੁੰਮਰਾਹ ਵੀ ਹੋ ਰਹੇ ਆ। ਔਰ ਜੇ ਗਲਤੀ ਨਾਲ ਕੋਈ ਗੁਰਬਾਣੀ ਦਾ ਮੈਸੇਜ ਪਾਉਂਦਾ ਹੈ, ਤੁਸੀਂ ਵੇਖ ਲੈਣਾ, ਉਹਦੇ ਜੇਹੜੇ ਹੈਗੇ 100 ਕਲਿੱਕ ਤੱਕ ਵੀ ਨਹੀਂ ਹੋਣਗੇ। ਇਸ ਕਰਕੇ ਲੋਕਾਂ ਨੂੰ ਪਹਿਲੋਂ ਆਪ ਸੋਝੀ ਲੈਣੀ ਪੈਣੀ ਹੈਗੀ ਆ। ਜੇਹੜੇ ਅਸੀਂ ਗੱਲ ਕਰਦੇ ਹੈਗੇ ਬਾਹਰਲੇ ਲੋਕ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦੇ ਹੈਗੇ ਆ, ਇਨ ਫੈਕਟ ਅਸੀਂ ਖੁਦ ਆਪ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰ ਰਹੇ ਹਾਂ, ਕਿਉਂਕਿ ਗੁਰੂ ਦੀ ਗੱਲ ਨਾ ਸੁਣਨਾ ਜੇਹੜਾ ਹੈਗਾ ਵਾ, ਉਹ ਸਭ ਤੋਂ ਵੱਡੀ ਜੇਹੜੀ ਹੈਗੀ ਆ ਬੇਅਦਬੀ ਦੀ ਗੱਲ ਹੈਗੀ ਆ। ਔਰ ਕਹਿੰਦੇ ਆ ਕਿ ਮੂਰਖ ਦੋਸਤ ਨਾਲੋਂ ਜੇਹੜਾ ਹੈਗਾ ਨਾ, ਅਕਲਮੰਦ ਦੁਸ਼ਮਣ ਚੰਗਾ ਹੈਗਾ। ਸਾਨੂੰ ਇੱਥੇ ਝੂਠੇ ਪ੍ਰਚਾਰ ਕਰਨ ਵਾਲੇ ਜੋ ਸਾਡੇ ਜੇਹੜੇ ਹੈਗੇ ਆ ਦੋਸਤ ਬਣੇ ਆ, ਮੂਰਖ ਬਣੇ ਹੈਗੇ ਆ, ਉਹਨਾਂ ਦੀ ਜੇਹੜੀ ਭਰਮਾਰ ਹੋਈ ਪਈ ਹੈਗੀ ਨਾ, ਉਸ ਝੂਠੇ ਜੇਹੜੇ ਮੈਸੇਜ ਨੂੰ ਜੇਹੜਾ ਹੈਗਾ ਰੋਕਣਾ ਵੀ ਪੈਣਾ ਵਾ ਔਰ ਉਹਨਾਂ ਨੂੰ ਪੜ੍ਹਨਾ ਵੀ ਪੈਣਾ ਹੈਗਾ ਵਾ, ਔਰ ਜੇਹੜੇ ਸੱਚੇ ਹੈਗੇ ਆ ਉਹਨਾਂ ਨੂੰ ਜੇਹੜਾ ਹੈਗਾ ਵਾ ਅੱਗੇ ਲਿਆਉਣਾ ਪੈਣਾ ਹੈਗਾ, ਤਾਂ ਜੋ ਉਹ ਸਹੀ ਦਿਸ਼ਾ ਜਾਣਕਾਰੀ ਜੇਹੜੀ ਕਿ ਲੋਕਾਂ ਤੱਕ ਪਹੁੰਚ ਸਕੇ। ਕਿਉਂਕਿ ਗੁਰਬਾਣੀ ਤੇ ਸਭ ਕਹਿੰਦੀ ਹੈਗੀ ਆ, ਕੋਊ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਆਚਾਰ ਕੇ, ਝੂਠੇ ਕਰਤ ਦਿਵਾਕਰ।
ਅਸੀਂ ਇਹਨਾਂ ਝੂਠਿਆਂ ਵੱਲ ਲੱਗੇ ਹੈਗੇ ਆਂ, ਜਦ ਕਿ ਗੁਰਬਾਣੀ ਦਾ ਸੱਚ, ਗੁਰਬਾਣੀ ਦਾ ਗਿਆਨ, ਗੁਰਬਾਣੀ ਦੀ ਸੇਧ ਸਾਨੂੰ ਗੁਰੂ ਗ੍ਰੰਥ ਸਾਹਿਬ ਤੋਂ ਅਵੇਲੇਬਲ ਹੈਗੀ ਆ, ਅਸੀਂ ਉਸ ਪਾਸੇ ਵੱਲ ਨਹੀਂ ਜਾ ਰਹੇ। ਔਰ ਗੁਰਬਾਣੀ ਸਾਨੂੰ ਸੁਚੇਤ ਕਰਦੀ ਹੈਗਾ, ਅੰਧਾ ਆਗੂ ਜੇ ਥੀਏ, ਕਿਉ ਪਾਧਰ ਜਾਣੇ, ਆਪ ਮੁਸੇ ਮਤ ਹੋਸ਼ੀਏ, ਕਿਉ ਰਾਹ ਪਛਾਣੇ। ਅਸੀਂ ਇਹਨਾਂ ਅੰਧੇ ਆਗੂਆਂ ਦੇ ਮਗਰ ਵੀ ਲੱਗੇ ਪਏ ਆਂ, ਅੰਧੇ ਪ੍ਰਚਾਰਕਾਂ ਦੇ ਮਗਰ ਵੀ ਲੱਗੇ ਪਏ ਹੈਗੇ ਆਂ। ਜਿੰਨੀ ਦੇਰ ਤੱਕ ਅਸੀਂ ਸੱਚ ਦੇ ਗਿਆਨ ਵੱਲ ਨਹੀਂ ਆਉਂਦੇ, ਓਨੀ ਦੇਰ ਤੱਕ ਸਾਨੂੰ ਰਸਤਾ ਨਹੀਂ ਲੱਭਣਾ, ਕਿਉਂਕਿ ਅਕਸਰ ਸੱਚੀ ਗੱਲ ਜਿਹੜੀ ਹੈਗੀ ਉਹ ਕੌੜੀ ਲੱਗਦੀ ਹੈਗੀ ਆ। ਲੇਕਿਨ ਅਗਰ ਉਹ ਕੌੜੀ ਜਿਹੜੀ ਚੀਜ਼ ਜਿਹੜੀ ਹੈਗੀ ਆ, ਜੇ ਉਹ ਮੂੰਹ 'ਚ ਪਾ ਲਈ ਜਾਵੇ ਤਾਂ ਬਾਅਦ ਵਿੱਚ ਉਹੀ ਚੀਜ਼ ਮਿੱਠੀ ਬਣ ਜਾਂਦੀ ਹੈਗੀ ਆ। ਇਸ ਕਰਕੇ ਦਿਨ ਰਾਤ ਚਾਨਣ ਚਾਉ ਉਪਜੇ, ਸ਼ਬਦ ਗੁਰ ਕਾ ਮਨ ਵਸੇ, ਕਰ ਜੋੜ ਗੁਰ ਪੈ ਕਰ ਬੇਨੰਤੀ, ਰਾਹ ਪਾਧਰ ਗੁਰ ਦਸੇ। ਸਾਨੂੰ ਸਭ ਕੁਛ ਰਸਤਾ ਜੋ ਦੇਣਾ ਹੈਗਾ ਵਾ, ਸਾਡੇ ਅਸਲੀ ਗੁਰੂ ਜਿਹੜੇ ਹੈਗੇ ਆ, ਉਹੀ ਸਾਡੇ ਅਸਲੀ ਜਿਹੜੇ ਹੈਗੇ ਆ ਗਿਆਨ ਦੇਣ ਵਾਲੇ ਹੈਗੇ ਆ। ਜੇ ਲੀਡਰ ਬਣਾਉਣਾ ਹੈਗਾ ਸਾਨੂੰ, ਤਾਂ ਗੁਰੂ ਗ੍ਰੰਥ ਸਾਹਿਬ ਨੂੰ ਸਾਨੂੰ ਆਪਣਾ ਲੀਡਰ ਬਣਾਉਣਾ ਪਏਗਾ, ਜਿੱਥੋਂ ਸੱਚ ਦਾ ਗਿਆਨ ਲੈ ਸਕਦੇ ਹੈਗੇ ਆ, ਸ਼ਬਦ ਦੇ ਦੁਆਰਾ ਜਿਹੜਾ ਹੈਗਾ ਜੀਵਨ ਦੀ ਸੋਝੀ ਲੈ ਸਕਦੇ ਹੈਗੇ ਆ। ਔਰ ਕਾਗੋਂ ਹੰਸ ਹੋਏ ਪਰਮਹੰਸ, ਨਿਰਮੋਲਕ ਮੋਤੀ ਚੁਣ ਖਾਏ, ਅਸੀਂ ਉਹ ਬਣ ਸਕਦੇ ਹੈਗੇ ਆਂ। ਉਹਦੇ ਵਾਸਤੇ ਸਾਨੂੰ ਕਰ ਸਾਧ ਸੰਗਤ ਗੁਰ ਸ਼ਬਦ ਕਮਾਏ, ਇਹ ਕਰਨੀ ਪੈਣੀ ਹੈਗੀ ਆ। ਔਰ ਫਿਰ ਆਪਣੇ ਆਪ ਸਾਨੂੰ ਜੀਵਨ ਵਿੱਚ ਜਿਹੜਾ ਹੈਗਾ ਵਾ ਸਹੀ ਰਸਤਾ ਮਿਲ ਸਕਦੇ ਹੈਗੇ ਆ। ਔਰ ਗੁਰਬਾਣੀ 'ਚ ਬੜੀ ਸੋਹਣੀ ਗੱਲ ਕਹੀ ਗਈ ਆ, ਜਾ ਕੈ ਵਸ ਖਾਨ ਸੁਲਤਾਨ, ਜਾ ਕੇ ਵਸ ਹੈ ਸਗਲ ਜਹਾਨ, ਜਾ ਕਾ ਕੀਆ ਸਭ ਕਿਛ ਹੋਏ, ਤਿਸ ਤੇ ਬਾਹਰ ਨਾਹੀ ਕੋਏ, ਕਹੁ ਬੇਨੰਤੀ ਆਪਣੇ ਸਤਿਗੁਰ ਪਾਏ, ਕਾਜ ਤੁਮਾਰੇ ਇਹ ਨਿਭਾਏ। ਗੁਰੂ ਮਹਾਰਾਜ ਨੇ ਸਪਸ਼ਟ ਦੱਸਿਆ ਹੈਗਾ ਕਿ ਉਹ ਸੁਲਤਾਨ ਜਿਹੜਾ ਪੂਰੀ ਦੁਨੀਆ ਦਾ ਸੁਲਤਾਨ ਹੈਗਾ ਵਾ, ਔਰ ਜਿਸ ਦੇ ਵਾਸਤੇ ਸੇਧ ਜਿਹੜੀ ਹੈਗੀ ਆ ਸਾਨੂੰ ਗੁਰਬਾਣੀ ਤੋਂ ਮਿਲਦੀ ਹੈਗੀ ਆ, ਉਸ ਨੂੰ ਜਿਹੜਾ ਹੈਗਾ ਵਾ ਆਪਣਾ ਨੇਤਾ ਬਣਾ ਲਈਏ ਤਾਂ ਜਿਹੜਾ ਹੈਗਾ ਵਾ ਸੰਤ ਸਭਾ ਕੋ ਸਦਾ ਜੈਕਾਰ, ਹਰ ਹਰ ਨਾਮ ਜਨ ਪ੍ਰਾਨ ਆਧਾਰ, ਕਹੁ ਨਾਨਕ ਮੇਰੀ ਸੁਣੀ ਅਰਦਾਸ, ਸੰਤ ਪਰਦਾਸ ਮੋਕੋ ਨਾਮ ਨਿਵਾਸ। ਇਹ ਅਸੀਂ ਅਸਲੀ ਨੇਤਾ ਆਪਣੇ ਆਪ ਚੁਣ ਸਕਦੇ ਹੈਗੇ ਆਂ। ਇਸ ਕਰਕੇ ਲੋੜ ਹੈਗਾ ਵਾ ਗੁਰੂ ਦੀ ਮੱਤ ਲੈ ਕੇ ਅਸੀਂ ਖੁਦ ਗੁਰਮੁਖ ਬਣੀਏ ਤੇ ਉਹਨਾਂ ਗੁਰਮੁਖਾਂ ਨੂੰ ਜਿਹੜਾ ਹੈਗਾ, ਜਿੰਨੇ ਵੀ ਦਾਸ ਨੇ ਆਪਨੇ ਕੁਆਲਿਟੀ ਸਾਂਝੀ ਕੀਤੀ ਹੈਗੀਆਂ, ਉਹ ਇੱਕ ਗੁਰਮੁਖ ਦੀਆਂ ਕੁਆਲਿਟੀਜ਼ ਹੈਗੀਆਂ। ਆਪਣੇ ਆਪ ਸਾਨੂੰ ਸਹੀ ਨੇਤਾ ਮਿਲਣਾ ਸ਼ੁਰੂ ਹੋ ਜਾਣਗੇ। ਲੋੜ ਹੈਗੀ ਆ ਗੁਰਸਿੱਖ ਮੀਤ, ਚਲੋ ਗੁਰ ਚਾਲੀ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you.